ਵਿਕਸਿਤ ਭਾਰਤ ਜੀ ਰਾਮ ਜੀ ਐਕਟ 2025 ਤਹਿਤ ਪੇਂਡੂ ਰੁਜ਼ਗਾਰ ਨੂੰ ਮਿਲੀ ਹੱਲਾਸ਼ੇਰੀ ਸਦਕਾ ਕਿਰਤੀਆਂ ਦਾ ਉਤਸ਼ਾਹ ਵੀ ਵਧਿਆ ਹੈ। ਇਹ ਯੋਜਨਾ ਹਰੇਕ ਪਰਿਵਾਰ ਲਈ 125 ਦਿਨਾਂ ਦੇ ਰੁਜ਼ਗਾਰ ਦੀ ਗਰੰਟੀ ਦਿੰਦੀ ਹੈ ਅਤੇ ਨਾਲ ਹੀ ਉਜਰਤ ਭੁਗਤਾਨ ਹਫ਼ਤਾਵਾਰੀ ਜਾਂ 15 ਦਿਨਾਂ ਦੇ ਅੰਦਰ ਕਰਨ ਨੂੰ ਯਕੀਨੀ ਬਣਾਉਂਦੀ ਹੈ। ਐਕਟ ਦੇ ਤਹਿਤ ਪਾਣੀ ਦੀ ਸੰਭਾਲ ਅਤੇ ਪੇਂਡੂ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਨੂੰ ਤਰਜੀਹ ਦਿੱਤੀ ਜਾਵੇਗੀ। ਇਸ ਨਾਲ ਪੇਂਡੂ ਲੋਕਾਂ ਦੀ ਆਮਦਨ ਵਿੱਚ ਵਾਧਾ ਹੋਣ ਅਤੇ ਟਿਕਾਊ ਅਸਾਸਿਆਂ ਦੀ ਸਿਰਜਣਾ ਦੀ ਉਮੀਦ ਹੈ। ਇਹਨਾਂ ਪਹਿਲਕਦਮੀਆਂ ਸਦਕਾ ਕਿਰਤੀਆਂ ਨੂੰ ਬਿਹਤਰ ਰੁਜ਼ਗਾਰ ਅਤੇ ਸਮੇਂ ਸਿਰ ਉਜਰਤ ਭੁਗਤਾਨ ਦੀ ਆਸ ਬੱਝੀ ਹੈ।
ਮਨਰੇਗਾ ਜੀ ਜੀ ਰਾਮ ਜੀ ਦਾ ਕੰਮ ਕਰਦੀ ਹੈ ਜੀ, ਮੇਟ ਦਾ ਜੀ। ਹਾਂਜੀ, ਇਹ ਸਾਰਿਆਂ ਵਾਸਤੇ ਵਧੀਆ ਕੰਮ ਆ ਜੀ। ਸਾਨੂੰ ਬਜ਼ੁਰਗਾਂ ਨੂੰ ਜੀ ਆਪਣੀ ਦਵਾਈ ਬੂਟੀ ਵਾਸਤੇ ਕਰੀ ਜਾਂਦੇ ਆ ਜੀ। ਇਹ ਜ਼ਰੂਰੀ ਹੋਣਾ ਚਾਹੀਦਾ ਜੀ ਕੰਮ ਜੀ ਸਾਡਾ।
ਬਹੁਤ ਵਧੀਆ ਕਰਤਾ ਸੀ ਸਰਕਾਰ ਨੇ, ਇਹ 125 ਦਿਨ ਵਧਾਤੇ ਜੀ ਆਪਣੇ। ਅਸੀਂ ਚਲੋ ਨਾਲੇ ਆਪਣੇ ਪਿੰਡ ਦੇ ਵਿੱਚ ਰਹਿ ਕੇ ਆਪਣੇ ਮਤਲਬ ਕਿ ਕੰਮ ਕਰਦੇ ਆ, ਨਾਲੇ ਬੱਚਿਆਂ ਦੀ ਨਿਗਰਾਨੀ ਹੋ ਜਾਂਦੀ। ਸਾਨੂੰ ਬਹੁਤ ਵਧੀਆ ਕਰਤਾ ਜੀ ਸਰਕਾਰ ਨੇ।
ਹਾਂਜੀ, ਗਰੀਬ ਲੋਕਾਂ ਨੂੰ ਆਪਣਾ ਨਾਲੇ ਆਪਣਾ ਘਰ ਦਾ ਕੰਮਕਾਰ ਹੋ ਜਾਂਦਾ ਜੀ ਟਾਈਮ ਨਾਲ, ਆਪਣਾ ਆਪਣਾ ਦਵਾਈ ਬੂਟੀ ਦਾ ਹੋ ਜਾਂਦਾ। ਹੁਣ ਬਜ਼ੁਰਗ ਜਿਉਂ ਜਿਉਂ ਹੋਣਾ, 60 ਸਾਲ ਦੇ ਹੋਣੇ ਵਾਲੇ ਆ, 56 ਸਾਲ ਦੀ ਉਮਰ ਹੋ ਗਈ। ਹਾਂਜੀ, ਦਿਨ ਵੱਧ ਗਏ ਜੀ 25।